ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਬਹੁਤ ਵੱਡੀ ਫਿਰ ਤੋਂ ਖਬਰ ਆਈ ਹੈ ਸਾਹਮਣੇ Colonel ਮਾਮਲੇ 'ਚ, ਜਿਹੜਾ ਬਈ ਉਹਨਾਂ ਦੀ ਪਤਨੀ ਦੇ ਸਾਹਮਣੇ ਆ ਕੇ ਇਹ Police ਵਾਲੇ ਜਿਨ੍ਹਾਂ ਨੇ ਇਹ ਹਰਕਤ ਕੀਤੀ ਸੀ, ਜੋ Colonel ਮਾਮਲੇ 'ਚ ਪਿਓ ਪੁੱਤਾਂ ਨੂੰ ਕੁੱਟਿਆ ਗਿਆ ਸੀ, ਤਾਂ ਹੁਣ ਜੋ ਲਾਈਵ ਆ ਕੇ ਲਾਈਵ ਤਸਵੀਰਾਂ ਇਹਨਾਂ ਦੀਆਂ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਪਹਿਲਾਂ ਇਹ ਵੀਡੀਓ ਸੁਣੋ, ਆਪਾਂ ਫੇਰ ਅੱਗੇ ਕਰਦੇ ਹਾਂ ਗੱਲ ਸ਼ੇਅਰ।
ਸ਼ਰਮ ਆਣੀ ਚਾਹੀਦੀ ਹੈ।
ਭੈਣ ਜੀ, ਮੈਂ ਮਾਫੀ ਮੰਗਦਾ, ਪਲੀਜ਼।
ਤੇਰੀ ਮਾਫੀ ਨਾਲ ਮੇਰੇ ਬੱਚੇ ਦੀ ਚੋਟ, ਤੂੰ ਆਪਣਾ ਸਿਰ ਫੋੜੇਗਾ? ਅੱਛਾ, ਇਦਾਂ ਕਰਦੇ ਆ, ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ, ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਡ ਤੁਹਾਨੂੰ ਕੁੱਟਦੇ ਨੇ, ਇੱਕ ਇੱਕ ਥੱਪੜ 12 ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ ਹਾਂ।
ਸੌਰੀ ਨਹੀਂ, ਅਗਰ ਮੇਰੇ ਹਸਬੰਡ the I card ਔਰ ਫੋਨ ਲਿਆ।
ਭੈਣ ਜੀ, ਸੌਰੀ, ਮੈਂ ਹੱਥ
ਤੂੰ ਲਿਆ ਸੀ, ਹਾਂ ਜਾਂ ਨਹੀਂ? ਬਸ ਇੰਨੀ ਗੱਲ ਕਹਿ।
ਭੈਣ ਜੀ, ਨਹੀਂ ਪਤਾ ਲੱਗਿਆ ਉੱਥੇ ਮੌਕੇ ਤੇ, ਬੇਨਤੀ ਆ ਤੁਹਾਨੂੰ, ਮਾਫੀ ਮੰਗਦੇ ਹਾਂ ਅਸੀਂ।
ਮੈਨੂੰ ਤੇਰੀ ਮਾਫੀ ਨਹੀਂ ਚਾਹੀਦੀ, ਠੀਕ ਹੈ? ਹੁਣ ਮੈਂ ਤੈਨੂੰ ਇੰਨਾ ਦੱਸਦਾ, ਤੁਹਾਡੀ ਮਾਫੀ ਨਹੀਂ ਚਾਹੀਦੀ। 12 ਦੇ 12 ਬੰਦੇ ਮੇਰੇ ਕੋਲੋਂ ਹੱਥ ਜੋੜਨ, ਕੰਨ ਫੜਨ ਤੇ ਨਹੀਂ, ਤੂੰ ਅਮਰ, ਗੈਟ ਇਨਟੂ ਸਾਈਡ। ਪਹਿਲੇ ਮੈਨੂੰ ਬੋਪਾ ਰਾਏ ਕਿੱਥੇ ਹੈ, ਜਿਹੜਾ ਦੂਸਰਾ ਜਿਸਨੇ ਮੇਰੇ ਬੇਟੇ ਨੂੰ ਮਾਰ, ਕਿੱਥੇ ਹੋ? ਕਿੱਥੇ ਹੈ ਉਹ? ਕਿੱਥੇ ਹੈ? ਕਿੱਥੇ ਹੈ?
ਆ ਜਾ, ਕਰ ਲੈ ਗੱਲ।
ਹਾਂ, ਗੱਲ ਕਰਾ ਤੇਰੀ ਨਾ। ਹਾਂ, ਇਹ ਤੇ ਰਾਣੀ ਤੂੰ ਮਾਰਿਆ ਹੈ, ਹਰਜਿੰਦਰ ਨੇ ਮਾਰਿਆ ਹੈ, ਤੂੰ ਮਾਰਿਆ, ਕਿਸਨੇ ਮਾਰਿਆ ਮੇਰੇ ਬੇਟੇ ਨੂੰ? ਪਹਿਲੇ ਕਿਸਨੇ ਮੇਰੇ ਹਸਬੰਡ ਨੂੰ ਹੱਥ ਮਾਰਿਆ, ਦੱਸੋ।
ਸੌਰੀ ਭੈਣ ਜੀ।
ਮੈਂ ਸੌਰੀ ਨਹੀਂ, ਮੈਂ ਜਿਹੜੀ ਗੱਲ ਪੁੱਛ ਰਹੀ ਹਾਂ, ਮੇਰੇ ਹਸਬੰਡ ਨੂੰ ਪਹਿਲੇ ਬਾਕਸ ਕਿਸਨੇ ਮਾਰਿਆ?
I will get ਦੱਸ ਤੇ ਦਿੱਤਾ।
ਮਾਰਿਆ ਹੈ, ਬਸ। ਨਹੀਂ ਦੱਸਿਆ ਉਸਨੇ, ਆਪਣੇ ਮੂੰਹ ਨਾਲ ਬੋਲੇ, ਮੈਂ ਮਾਫੀ ਮੰਗਦਾ।
ਉਹਨੇ ਕਹਿ ਤੇ ਦਿੱਤਾ।
ਕਿੱਥੇ ਕਿਹਾ? ਕਿਸਨੇ? ਤੂੰ ਮਾਰਿਆ ਸੀਗਾ? ਮੈਨੂੰ ਇਹ ਦੱਸ, ਕਿਉਂ ਮਾਰਿਆ ਸੀਗਾ? ਕਿਉਂ ਮਾਰਿਆ?
ਮੈਂ ਹੱਥ ਜੋੜ ਕੇ ਮਾਫੀ।
ਕਿਉਂ ਮਾਰਿਆ ਤੂੰ ਮੇਰੇ ਹਸਬੰਡ ਨੂੰ?
ਉਹਨਾਂ ਨੇ ਸਰ।
ਕਿਉਂ ਮਾਰਿਆ?
ਮਾਫੀ ਹੈ ਜੀ।
ਨਹੀਂ, ਮੈਨੂੰ ਇਹ ਦੱਸ, ਤੂੰ ਕਿਉਂ ਮਾਰਿਆ? ਬਸ।
ਸੌਰੀ ਭੈਣ ਜੀ।
ਨਹੀਂ, ਸੌਰੀ ਦੀ ਗੱਲ ਨਹੀਂ ਹੈ, ਮੈਨੂੰ ਪਹਿਲੇ ਦੱਸ, ਤੂੰ ਮੇਰੇ ਹਸਬੰਡ ਨੂੰ ਮਾਰਿਆ ਕਿਉਂ?
ਮੈਨੂੰ ਪਤਾ ਨਹੀਂ ਸੀਗਾ ਕਿ ਉਹ ਆਰਮੀ ਆਫੀਸਰ।
ਆਰਮੀ ਦਾ ਅਫਸਰ ਨਹੀਂ ਹੈ ਤੇ ਤੂੰ ਕਿਸੇ ਨੂੰ ਵੀ ਮਾਰ ਸਕਦਾ ਹੈ?
ਭੈਣ ਜੀ।
ਤੂੰ 12 ਬੰਦੇ ਲੈ ਕੇ ਡੰਡੇ ਮਾਰ ਕੇ ਤੂੰ ਮੇਰੇ ਬੱਚੇ ਦੀ ਪਿੱਠ ਤੋੜੀ। ਤੈਨੂੰ ਮੈਂ ਮਾਰ, ਤੂੰ ਆਪਣੇ ਸਿਰ ਤੇ ਡੰਡਾ ਮਾਰ ਕੇ ਆਪਣਾ ਸਿਰ ਤੋੜੇਗਾ? ਨਹੀਂ, ਨਹੀਂ, ਤੇਰਾ ਕੀ ਗੁਨਾਹ ਸੀ? ਤੂੰ ਕੀ ਕੀਤਾ ਸੀ, ਮੈਨੂੰ ਦੱਸ। ਤੂੰ ਤੇ ਮੈਨੂੰ ਕੱਲ ਮੇਰੇ 3 ਦਿਨ ਦਾ ਤੂੰ ਤੇ ਕੰਪਰੋਮਾਈਜ਼ ਲਈ ਮਿਲ ਰਿਹਾ ਸੀ। ਉਹ ਤੇ ਕੱਲ ਮੇਰੇ ਬੇਟੇ ਨੇ ਤੈਨੂੰ ਪਹਿਚਾਨਿਆ ਕਿ "ਮੰਮਾ, you are meeting the person who was beating me." ਤੂੰ ਡੰਡਾ ਲੈ ਕੇ ਮੇਰੇ ਬੇਟੇ ਨੂੰ ਮਾਰਿਆ ਤੂੰ।
ਭੈਣ ਜੀ, ਮੈਂ ਛੁਡਾਇਆ ਵੀ ਬਹੁਤ ਆ, ਪਰ ਨਹੀਂ, ਉੱਥੋਂ ਹਾਲਾਤਾਂ ਨੇ ਹੋ ਗਿਆ, ਹਾਲਾਤਾਂ ਦੇ।
ਆ ਕੇ ਜੋ ਇਹ ਭੜਥੂ ਪਾਤਾ ਇਸ ਖਬਰ ਨੇ, ਸਾਰਾ ਪੰਜਾਬ Colonel ਦੇ ਨਾਲ ਖੜਾ, ਕਿਉਂਕਿ ਜਿਹੜੀ ਉਹਨਾਂ ਦੀ ਪਤਨੀ ਦੇ ਨਾਲ ਵੀ ਸਾਰਾ ਪੰਜਾਬ ਖੜ ਗਿਆ, ਕਿਉਂਕਿ ਜਿਹੜੀ ਇਹਨਾਂ ਨੇ ਹਰਕਤ ਕੀਤੀ ਆ Police ਵਾਲਿਆਂ ਨੇ, ਗੁੰਡਾਗਰਦੀ ਕੀਤੀ ਹੈ ਸ਼ਰੇਆਮ, ਕਿਉਂਕਿ ਸੀਐਮ ਭਗਵੰਤ ਮਾਨ ਇੱਕ ਸਾਰੇ ਪਾਸੋਂ ਫਿਟਮੂਹੀ ਮਿਲਦੀ ਆ। ਸੀਐਮ ਭਗਵੰਤ ਮਾਨ ਇੱਕ ਨਾਮ ਦਾ ਰਬੜ ਦੀ ਮੋਹਰ ਬਣ ਚੁੱਕਿਆ ਸੀਐਮ, ਕਿਉਂਕਿ ਇਹਨੇ ਜੇ ਗੱਲ ਕਰੀਏ ਆ ਜਿਹੜਾ ਪਰਸੋਂ ਇੱਕ ਬਹੁਤ ਵੱਡਾ ਵਿਵਾਦ ਖੜਾ ਹੁੰਦਾ, ਕਿਸਾਨਾਂ ਨਾਲ ਵੀ ਬਹੁਤ ਵੱਡਾ ਇੱਕ ਧੋਖਾ ਕਰਿਆ, ਮੀਟਿੰਗ ਦਾ ਕਹਿ ਕੇ ਤਾਂ ਗ੍ਰਿਫਤਾਰ ਕਰ ਲਿੱਤੇ ਗਏ ਜਿਹੜੇ ਕਿਸਾਨ ਆਗੂ ਸਰਬਤ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ, ਤੇ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਉੱਥੋਂ ਤਹਿਸ ਮਹਿਸ ਕਰਤਾ। ਕਹਿਣ ਦਾ ਮਤਲਬ ਜਿਹੜੇ ਇਹਨਾਂ ਦੇ ਉੱਥੇ ਤੰਬੂ ਲੱਗੇ ਸੀ, ਸਮਾਨ ਕੱਖਰ ਭੱਖਰ ਕਰਤਾ, ਟਰਾਲੀਆਂ ਗਾਇਬ ਕਰਤੀਆਂ, ਸਿਲੰਡਰ, ਪੱਖੇ, ਜੋ ਵੀ ਇਹਨਾਂ ਦਾ ਖਾਣ ਪੀਣ ਦਾ ਸਮਾਨ ਸੀ, ਤਾਂ ਇਹਨਾਂ ਨੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਕਰਤਾ। ਕਹਿਣ ਦਾ ਮਤਲਬ ਆਪਣੇ ਬੰਨੀਓ ਜਿੰਨੀ ਗੁੰਡਾਗਰਦੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਨੇ ਗੁੰਡਾਗਰਦੀ ਕਰੀ ਆ। ਤੇ ਹੁਣ ਦੀਆਂ ਜਿਹੜੀਆਂ ਲਾਈਵ ਆ ਕੇ ਤਸਵੀਰਾਂ, ਇਹ ਪੁਲਿਸ ਵਾਲੇ ਆ ਕੇ ਮਾਫੀ ਮੰਗ ਰਹੇ ਆ, ਕਿਉਂਕਿ ਜੋ ਇਹ ਉਹਨਾਂ ਦੀ ਪਤਨੀ ਹੈ Colonel ਦੀ, ਇਹਨੇ ਪਹਿਲਾਂ ਕਹਿ ਸੀ ਉਹਨਾਂ ਨੂੰ ਵੀ ਮੈਂ ਤੁਹਾਡੀ ਵੀਡੀਓ ਜਨਤਕ ਕਰੂੰਗੀ, ਅਗਰ ਜੇ ਤੁਹਾਨੂੰ ਸਮਾਂ ਦਿੰਨੀ ਹੈ 3 ਵਜੇ ਦਾ, ਅਗਰ 3 ਵਜੇ ਤੱਕ ਤੁਸੀਂ ਨਹੀਂ ਮੇਰਾ ਮੰਨ ਕੇ ਚਲੋ ਨਹੀਂ ਮਾਫੀ ਮੰਗੀ ਲਾਈਵ ਆ ਕੇ, ਤਾਂ ਫਿਰ ਮੈਂ ਇਹ ਜਨਤਕ ਕਰਨੀ ਆ। ਤਾਂ ਹੁਣ ਇਹ ਲਾਈਵ ਆ ਕੇ ਤਸਵੀਰਾਂ ਬਈ ਉਹ ਹੱਥ ਬੰਨ ਰਹੇ ਆ, ਕਹਿੰਦੇ ਆ ਵੀ ਸਾਨੂੰ ਜੋ ਤੁਸੀਂ ਕਹਿੰਦੇ ਹੋ ਸਾਨੂੰ ਮਨਜ਼ੂਰ ਆ ਤੇ ਵੀ ਸਾਨੂੰ ਮਾਫ ਕਰ ਦਿੱਤਾ ਜਾਵੇ। ਪਰ ਜਿਹੜਾ ਗੁੱਸਾ ਤਾਂ ਗੁੱਸਾ ਹੀ ਹੁੰਦਾ, ਕਿਉਂਕਿ ਜਿਵੇਂ ਉਸ ਨੌਜਵਾਨ ਨੂੰ ਕੁੱਟਿਆ ਗਿਆ ਤੇ ਜਿਹੜਾ Colonel ਆ, ਦੋਨੇ ਪਿਓਆਂ ਪੁੱਤਾਂ ਨੂੰ ਬਹੁਤ ਜ਼ਿਆਦਾ ਇਹਨਾਂ ਨੇ ਕਹਿਣ ਦਾ ਮਤਲਬ ਗਲਤ ਵਰਤਾਵ ਕਰਿਆ, ਇਹਨਾਂ ਨੇ ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ। ਕਿਉਂਕਿ ਇੱਕ ਜੇ ਗੱਲ ਕਰੀਏ ਐਨਕਾਊਂਟਰ ਦੀ, ਜਿਹੜਾ ਇੱਕ ਐਨਕਾਊਂਟਰ ਜਿਹੜਾ ਬੱਚੇ ਨੂੰ ਲੈ ਕੇ ਗੈਂਗਸਟਰ ਕਹਿਣ ਦਾ ਮਤਲਬ ਭੱਜਿਆ ਸੀਗਾ ਬੱਚੇ ਨੂੰ ਲੈ ਕੇ ਚੱਕ ਕੇ, ਤਾਂ ਉਸ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ। ਫਿਰ ਬਾਅਦ ਦੇ ਵਿੱਚ Colonel ਨੂੰ ਆ ਕੇ ਕਿਹਾ ਜਾਂਦਾ ਵੀ ਅਸੀਂ ਹੁਣੇ ਹੁਣ ਐਨਕਾਊਂਟਰ ਕਰਕੇ, ਜੇ ਜ਼ਿਆਦਾ ਬੋਲਿਆ ਤੇਰਾ ਵੀ ਕਰ ਦਾਂਗੇ। ਇਹ ਕਿੱਥੋਂ ਦੀ ਬਹਾਦਰੀ ਆ? ਹੁਣ ਇੰਨੀ ਕੁ ਗੱਲ ਕਹਿਣਾ ਚਾਹਾਂਗੇ, ਸਾਰਾ ਪੰਜਾਬ Colonel ਦੇ ਨਾਲ ਆ, ਕਿਉਂਕਿ ਕੱਲੇ ਕੱਲੇ ਨਿਊਜ਼ ਵਾਲੇ ਤੋਂ, ਹਰ ਕਿਸੇ ਦੇ ਚੈਨਲਾਂ ਤੋਂ ਚਾਰ ਚਾਰ ਵੀਡੀਓ ਪੈ ਚੁੱਕੀਆਂ, ਅਸੀਂ ਵੀ ਆਪਣੇ ਚੈਨਲ ਤੋਂ ਪਾਈਆਂ ਗਈਆਂ, ਸਾਡੀ ਵੀ ਇਹ ਦੂਜੀ ਤੀਜੀ ਵੀਡੀਓ। ਪਰ ਇੰਨੀ ਕੁ ਅਪੀਲ ਕਰਦੇ ਆ ਆਪਣੇ ਪੰਜਾਬੀਆਂ ਨੂੰ, ਕਿਉਂਕਿ ਇਹ ਪੰਜਾਬ ਦਾ ਮਾਮਲਾ ਆਪਣੇ, ਕਿਉਂਕਿ ਆਪਣਾ ਜਿਹੜਾ ਇਹ ਹੁਣ ਆਰਮੀ ਦੀ ਗੱਲ ਕਰੀਏ, ਜੇ ਆਰਮੀ ਹੈਗੀ ਹੈ ਤਾਂ ਆਪਾਂ ਸੁਰੱਖਿਅਤ ਆ। ਕਦੋਂ ਵੀ ਆ ਕੇ ਕੋਈ ਵੀ ਅੱਤਵਾਦੀ ਪਾਕਿਸਤਾਨ ਚੋਂ, ਜੰਮੂ ਕਸ਼ਮੀਰ ਚੋਂ ਆ ਕੇ ਪੰਜਾਬ 'ਚ ਘੁਸ ਸਕਦਾ। ਜੇ ਆਰਮੀ ਨਾ ਹੋਵੇ ਤਾਂ ਆਪਾਂ ਸੁਰੱਖਿਅਤ ਵੀ ਨਹੀਂ ਹੈਗੇ, ਕਿਉਂਕਿ ਬਹੁਤ ਵੱਡਾ ਅਹੁਦਾ ਹੁੰਦਾ ਆਰਮੀ ਦਾ। ਤੇ ਹੁਣ ਜਿਹੜਾ ਇਹ ਪੁਲਿਸ ਵਾਲਿਆਂ ਨੇ ਹਰਕਤ ਕੀਤੀ ਆ ਬਹੁਤ ਘਿਨਾਉਣੀ, ਤਾਂ ਇਹਦੇ ਵਿੱਚ ਇਹਨਾਂ ਨੂੰ ਮਾਫੀ ਵੀ ਮੰਗਣੀ ਚਾਹੀਦੀ ਹੈ, ਸਸਪੈਂਡ ਹੋਣੇ ਚਾਹੀਦੇ, ਸਸਪੈਂਡ ਪੱਕਾ ਹੋਣੇ ਚਾਹੀਦੇ, ਕਿਉਂਕਿ ਇਹਨਾਂ ਦੇ ਘਰ ਦੇ ਜਿਹੜੇ ਮੈਂਬਰ ਆ ਖੁਦ, ਇਹਨਾਂ ਦੀ ਜੋ ਪਤਨੀ ਦਾ ਵੀ ਕਹਿਣਾ ਇਹ ਆ ਵੀ ਚਾਹੇ ਮੇਰਾ ਖੂਨ ਦਾ ਕਤਰਾ ਕਤਰਾ ਵਹਿ ਜੇ, ਮੈਂ ਇਹਨਾਂ ਨੂੰ ਸਜ਼ਾ ਦਵਾ ਕੇ ਰਹਿਣੀ ਆ। ਤਾਂ ਹੁਣ ਇਹ ਲਾਈਵ ਆ ਕੇ ਮਾਫੀਆਂ ਮੰਗ ਰਹੇ ਆ, ਉਦੋਂ ਇਹਨਾਂ ਨੂੰ ਦਿਸਿਆ ਨਹੀਂ। ਕਹਿਣ ਦਾ ਮਤਲਬ ਇਹ ਕਹਿੰਦੇ ਵੀ ਸ਼ਰਾਬ ਉਹਨਾਂ ਦੀ ਪੀਤੀ ਸੀ। ਸ਼ਰਾਬ ਤਾਂ ਖੁਦ ਇਹ ਪੀਂਦੇ ਆ ਪੁਲਿਸ ਵਾਲੇ। ਤੁਸੀਂ ਚਾਹੇ ਕਦੋਂ ਦੇਖ ਲਓ ਥਾਣੇ 'ਚ ਜਾ ਕੇ ਸ਼ਾਮ ਨੂੰ ਸਾਰੇ ਡੱਕੇ ਹੁੰਦੇ ਆ, ਪੰਜਾਬ 'ਚ ਚਾਹੇ ਹਰਿਆਣੇ 'ਚ।
ਹਰਿਆਣੇ ਦਾ ਤਾਂ ਚੱਲ ਨਹੀਂ ਪਤਾ, ਪੰਜਾਬ 'ਚ ਪੱਕਾ, ਕਿਉਂਕਿ ਇਹਨਾਂ ਦੇ ਜਿਹੜਾ ਮਾਹੌਲ ਖਰਾਬ ਕਰਿਆ ਬਹੁਤ ਵੱਡਾ, ਬਹੁਤ ਜ਼ਿਆਦਾ ਇਹਨਾਂ ਨੇ, ਮੈਂ ਕਹਿਣਾ, ਗੁੰਡਾਗਰਦੀ ਦਿਖਾਈ ਆ, ਲੋਕਾਂ ਦੇ ਡਾਂਗਾਂ ਮਾਰ ਰਹੇ ਸ਼ਰੇਆਮ ਇਸ ਸੀਐਮ ਭਗਵੰਤ ਮਾਨ ਦੀ ਸਰਕਾਰ 'ਚ। ਹੁਣ ਜਿਹੜਾ ਇਹ ਇਹਨਾਂ ਨੂੰ ਪੂਰਾ ਕਹਿਣ ਦਾ ਮਤਲਬ ਵੀ ਅੰਜਾਮ ਦੇਣ ਵਾਸਤੇ ਬਈ ਸਾਡੇ ਆਰਮੀਆਂ ਦਾ, ਕਿਉਂਕਿ ਦੁਪਹਿਰੇ ਵੀ ਮੈਂ ਆਪਾਂ ਚੈਨਲ ਤੋਂ ਆਪਣੇ ਤੋਂ ਵੀਡੀਓ ਅਪਲੋਡ ਕੀਤੀ ਆ, ਸਿੱਧਾ ਆ ਕੇ ਲਾਈਵ ਇਹਨਾਂ ਨੂੰ ਚੈਲੰਜ ਕੀਤਾ ਗਿਆ, ਕਿਹਾ ਗਿਆ ਵੀ ਜੇ ਹੁਣ ਤੁਹਾਡੀਆਂ ਲੱਤਾਂ ਬਾਹਾਂ ਤੋੜ ਕੇ ਅਸੀਂ ਤੁਹਾਨੂੰ ਕਵਾਂਗੇ ਵੀ ਸਾਨੂੰ ਮਾਫ ਕਰ ਦਿਓ। ਇਹ ਸਾਡੇ ਜਿਹੜੇ ਵੱਡੇ ਅਫਸਰ ਆ ਆਰਮੀ ਦੇ, ਉਹਨਾਂ ਨੇ ਵੀ ਕਿਹਾ ਗਿਆ। ਤੇ ਇਹਨਾਂ ਦੀਆਂ ਇੰਨੀਆਂ ਲਾਹਨਤਾਂ ਪਾ ਰਹੇ ਆ ਚਾਰੇ ਪਾਸੋਂ, ਤਾਂ ਬੇਸ਼ਰਮੀ ਨਾਲ ਹੀ ਮੈਂ ਕਹਿਣਾ ਮਰ ਜਾਣਗੇ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਤਾਂ ਬਾਈ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।